ਆ ਚੱਲ ਵਾਹਿਗੁਰੂ ਜੀ ਖਾਸਾ ਵਾਹਿਗੁਰੂ ਜੀ ਕੀ ਬੋਲੇ ਜੀ ਕੀ ਪ੍ਰਥੇ ਉਹ ਆ ਜੀ ਮਾਣੋ ਹੋਰ ਕਿਤੇ ਜਤਵੰਤ ਸਿਆ ਜੇ ਕੋਈ ਕਸਰ ਬਾਕੀ ਰਹੇਗੀ ਤਾਂ ਉਹ ਵੀ ਪੂਰੀ ਕਰਲਾ ਤੈਨੂੰ ਉਸ ਦਿਨ ਹੀ ਕਿਹਾ ਸੀ ਮੇਰੇ ਨਾਲ ਭੈਣਾ ਬੈਠੀਆਂ ਨੇ ਇਸ ਦੇ ਪਾਸੇ ਭਰਾ ਖੜਾ ਹੈ ਇੱਧਰ ਦਾਪੂ ਬੈਠਾ ਹੈ ਸਰਪੰਚ ਬੈਠਾ ਹੈ ਸਾਰੀ ਉਹ ਪੰਚਾਇਤ ਬੈਠੀ ਹੈ ਸਾਰੇ ਇੱਕ ਥਾਂ ਹੀ ਬੈਠੇ ਆ ਕਿਹੜਾ ਮੁਕੱਦਮਾ 307 ਦਾ ਤਰਾਫ ਦਾ ਕਤਲ ਦਾ ਵੀ ਕਤਲ ਕਰਨ ਦੇ ਇਰਾਦੇ ਨਾਲ ਉੱਥੇ ਪੁਲਿਸ ਨਾਲ ਆਹ ਕਰਤਾ ਪੁਲਿਸ ਵਾਲਾ ਉਹ ਕਰਤਾ ਗੱਡੀਆਂ ਦੀ ਭਾਂਡ ਤੋੜ ਕਰਤੀ ਜੀ ਜੋ ਤੁਸੀਂ ਕੀਤਾ 18 ਨੰਬਰ ਮੁਕੱਦਮਾ ਧੌਲੇ ਥਾਣੇ 'ਚ ਦਰਜ ਕੀਤਾ ਸੋ ਅਜ ਅਜੇ ਹਲੇ ਵੀ ਤੇਰਾ ਢੱਡ ਨਹੀਂ ਭਰਿਆ ਭਾਂਡੇ ਨੂੰ ਅੰਦਰ ਰੱਖ ਕੇ ਭਾਂਡੇ ਨੂੰ ਕਟਾਕ ਕੇ ਜਲੀਲ ਕਰਾ ਕੇ ਵੀਡੀਓ ਉਹਦੀਆਂ ਦੇਖ ਕੇ ਬਣਾ ਕੇ ਹਲੇ ਵੀ ਤੇਰਾ ਨਹੀਂ ਸਬਰ ਭਰਿਆ ਇੱਕ ਪਾਸੇ ਤੇਰੀ ਪੁਲਿਸ ਤੇਰਾ ਡੀਜੀਪੀ ਅਰਤ ਸੁਖਲਾ ਤੇਰਾ ਏਡੀਜੀਪੀ ਜਸਕਰਨ ਸਿੰਘ ਡੀਏਜੀ ਭੁੱਲਰ ਏਡੀਜੀਪੀ ਗੁਰਿੰਦਰ ਢਿੱਲੋਂ ਤੇਰੇ ਚਾਲ ਅਫਸਰ ਦਸਤਕ ਕਰਕੇ 3 ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ ਬੋਲ ਕੇ ਜਾਂਦੇ ਆ ਬਹੁਤ ਵੱਡੇ ਘੱਟ ਦੇ ਵਿੱਚ ਕਿ 10 ਤਰੀਕ ਤੱਕ ਅਸੀਂ ਭਾਂਡੇ ਨੂੰ ਬਾਹਰ ਲੈ ਕੱਢ ਦਿਆਂਗੇ ਪਰ ਉਸੇ 3 ਤਰੀਕ ਨੂੰ ਆਥ ਨੇ ਸਾਢੇ 5000 ਸਮਾਂ ਹੁੰਦਾ ਹੈ ਤੇ ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ ਵਿੱਚ ਲੱਖਾਂ ਸਦਾਨਾ ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ ਵਿੱਚ ਭਾਨੇ ਸਿੱਧੂ ਦਾ ਬਾਪੂ ਭਾਨੇ ਦਾ ਭਰਾ ਭਾਨੇ ਦੇ ਪਿੰਡ ਦਾ ਸਰਪੰਚ ਭਾਨੇ ਦੇ ਪਿੰਡ ਦੀ ਪੰਚਾਇਤ ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋੜਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ ਸਾਰਿਆਂ ਦੇ ਉੱਤੇ ਵਾਏ ਨੇ 307 ਤੇ ਹੋਰ 11 ਧਰਾਵਾਂ ਲਾ ਕੇ ਮੁਕੱਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਤਲੌਲੇ 'ਚ ਪਰ ਇੱਕ ਜੇ ਤੂੰ ਬਹੁਤ ਵੱਡਾ ਬਹਿਮ ਪਾਲੀ ਬੈਠਾ ਤੇ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ ਇਹ ਜੇ ਤੂੰ ਨਹੀਂ ਪੜਿਆ ਤਾਂ ਪੜ ਲਈ ਮੰਨੂ ਸਾਡੀ ਦਾਤ ਨਹੀਂ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਏ ਧੂਮ ਸਵਾਏ ਹੋਈ ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦਬਣ ਵਾਲੀ ਦਬਣ ਵਾਲੀ ਨਹੀਂ ਹੈ ਇਹ ਜੇ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੂੰ ਆਵਾਜ਼ ਬੰਦ ਕਰਦੇ ਨਾ ਇਹ ਹੁਣ ਇਹ ਜੇ ਤੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ ਤੂੰ ਅੰਨਾ ਹੋ ਗਿਆ ਅਸਲ ਤਾਕਤ ਇੰਨੀ ਤੇਰੇ ਕੋਲ ਆ ਗਈ ਪਾਵਰ ਦੇ ਨਸ਼ੇ 'ਚ ਅੰਨਾ ਹੋ ਗਿਆ ਦਿਖਦੀ ਕੱਖ ਨਹੀਂ ਤੈਨੂੰ ਯਾਰ ਆ ਆਪ ਕੋ ਜਲੀਲ ਆ ਯਾਰ ਇੱਕ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ ਪ੍ਰਾਇਮਰੀ ਸਰਕਾਰੀ ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਆ ਸਕੂਲ 'ਚ ਪੜ੍ਹਾਉਣ ਗਈ ਆ ਤਿੰਨ ਤਰੀਕ ਨੂੰ ਇਹਦੀ ਹਾਜ਼ਰੀ ਲੱਗੀ ਹੋਈ ਰਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ ਚ ਕਿ ਤੁਸੀਂ ਇੱਥੇ ਵੀ ਚਾ ਕੇ ਪਰਚਾ ਦੇਤਾ ਇੱਕ ਭੈਣ ਘਰੇ ਆਉਦੋ ਹੀ ਪਰਚਾ ਦਿੱਤਾ ਬਾਪੂ ਘਰੇ ਆਉਦੋ ਹੀ ਪਰਚਾ ਦਿੱਤਾ ਸਾਡੇ ਨੇ ਦੇ ਦਿੰਦਾ ਤੈਨੂੰ ਪਤਾ ਹੈ ਸਾਡੀ ਆਵਾਜ਼ ਦੱਬਣ ਨੂੰ ਸਾਡੇ ਦੇਣ ਦਾ ਕੋਈ ਗੱਲ ਨਹੀਂ ਪਰ ਜਦ ਤੂੰ ਇੱਥੋਂ ੱੱਕ ਆ ਜਾਏਗਾ ਅਸੀਂ ਸੁਣਦੇ ਰਹੇ ਹਾਂ ਕਿ ਕਿਵੇਂ ਜਕਰੀਆ ਖਾਨ ਵਰਗੇ ਕਿਵੇਂ ਅਬਦਾਲੀ ਵਰਗੇ ਮੱッセ ਰੰਗੜ ਵਰਗੇ ਸਾਡੀਆਂ ਧੀਆ ਪੜ੍ਹਨ ਨੂੰ ਚਾ ਕੇ ਲੈ ਜਾਂਦੇ ਸੀ ਕਿਵੇਂ ਵਿਅਪਤੇ ਬੁੱਚੜ ਵਰਗਿਆਂ ਨੇ ਸਾਡੀਆਂ ਧੀਆਂ ਪੈਣਾ ਠਾਣਾਂ ਦੇ ਰੋਲੀਆਂ ਸੀ ਨੰਗੀਆਂ ਕਰ ਕਰ ਕੇ ਬੇਪਤੀਆਂ ਕੀਤੀਆਂ ਸੀ ਉਹੀ ਰਾਤੂੰ ਫੜਨ ਲਿਆ ਕਿਹੜੀ ਗੱਲਾਂ ਜਕਰੀਏ ਖਾਨ ਤੇ ਮਸਰੰਗੜ ਦੇ ਬੈਂਤੇ ਪੁੱਛਣ ਵਾਲਾ ਉਹ ਘਟਾ ਤੂੰ ਦੱਸ ਯਾਰ ਇੱਕ ਬੰਦੇ ਨੇ ਮਗਰ ਤੋਂ ਇੰਨਾ ਹੱਤੋਕੇ ਪੈ ਗਿਆ ਜਿਹਦੇ ਪਰਿਵਾਰ ਨੂੰ ਵੀ ਮਾਰਨ ਤੇ ਆ ਗਿਆ ਯਾਰ ਇਸ ਕਰਕੇ ਤਾਨੂੰ 92 ਬੰਦੇ ਚਾਕੇ ਭੇਜਿਆ ਪੰਜਾਬ ਦੇ ਲੋਕਾਂ ਨੂੰ ਸੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਮੈਂ ਜੇ ਰਾਜਾ ਹੀ ਪਰਜਾ ਤੇ ਜ਼ੁਲਮ ਕਰਨ ਲੱਗ ਜੇ ਹਨਸਾਫ ਲੈਣ ਕੋਈ ਕਿੱਥੇ ਜਾਊਗਾ ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਤੇ ਸਾਡਾ ਖੂਨ ਵੀ ਬਾਗੀ ਆ ਉਹੀ ਖੂਨ ਰਗਾ ਸਾਡੇ ਚੱਲਦਾ ਉਹਨਾਂ ਜਿਹੋਧਿਆਂਦਾ ਜਿਤੇਰੇ ਦਿਮਾਗ 'ਚ ਹੀ ਆ ਵੀ ਮੈਂ ਐਂ ਡੱਬ ਲੂੰ ਇਹਦਾ ਤੂੰ ਪੱਤਾ ਹੀ ਪਾ ਦੇ ਪਰਚੇ ਅਸੀਂ ਤਿਆਰ ਆ ਸਾਡੇ ਜਿਹੜਾ ਤਿਆਰ ਕਰਵਾ ਦੇ ਸਿਵਾਜ ਪੇ ਵੀ ਆ ਕੇ ਬੋਲਾਂਗੇ ਸਿਵਾਜ ਪੇਆਂ ਦੀ ਵੀ ਆਵਾਜ਼ ਕੁੰਜੂਗੀ ਜਿਤੇਰੇ ਦਿਮਾਗ 'ਚ ਇਹ ਗਲਤ ਫਹਿਮਿਆ ਕੱਢ ਦੇ ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਐ ਪਾਵਨਾ ਪੂਬਰਾ ਤਾਕਤਾਂ ਫਦਾਨ ਨਹੀਂ ਕਹਿੰਦੀਆਂ ਹੁੰਦੀ। ਹੱਦ ਹੋ ਗਈ ਯਾਰ ਥੁੱਕ ਕੇ ਚੱਟਣ ਵਾਲੀ ਗੱਲ ਤੁਸੀਂ ਆਏ ਖੜੇ ਹੋ। ਬਿਲਕੁਲ ਵਿਚ ਬੰਦੇ ਕਹਿੰਦੇ ਸੀ ਜੇ ਸਾਨੂੰ ਹਣੇ ਯਕੀਨ ਸੀਗਾ। 10 ਤਰੀਕ ਦਾ ਸਮਾਂ ਤੁਸੀਂ ਦਿੱਤਾ। ਅੱਜ 10 ਤੱਕ ਬਿਲਕੁਲ ਚੁੱਪਾਂ ਵੀ ਕੋਈ ਗੱਲ ਨਹੀਂ ਤੁਸੀਂ ਛੱਡੋ ਬੰਦਾ ਛੱਡੋ। ਤੁਸੀਂ ਸਮਾਂ ਲੈ ਕੇ ਗਏ ਆ। ਅੱਜ ਤੁਹਾਡੇ ਭਰੋਸੇ ਦੇ ਉੱਤੇ ਤੁਹਾਡੇ ਵੱਡੇ ਅਫਸਰਾਂ ਦੇ ਭਰੋਸੇ ਦੇ ਉੱਤੇ ਸਮਾਂ ਦਾ 10 ਤਰੀਕ ਦਾ ਇਹ ਤਾਂ 3 ਤੱਕ ਹੀ ਭਾਨੇ ਦੇ ਪਰਚੜ ਚਾਰਜ ਕਰਕੇ ਉਹਨੂੰ ਬਾਹਰ ਕੱਢ ਦਿੰਦੇ ਨੇ ਪਰ ਜੇ ਨਹੀਂ ਉਦੋਂ ਉਦੋਂ ਪਹਿਲਾਂ ਹੀ ਸ਼ੁਰੂ ਕਰਤਾ ਕੰਮ ਜਿਹੜੇ ਵਿਵਸਥੀ ਬੈਠੀ ਹੈ ਤੈਨੂੰ ਤੀ ਸੀਗੀ ਉਦੋਂ ਵੀ ਪਹਿਲਾਂ ਦੀ ਬਣੀ ਸੀ ਵੀ ਕਿਸੇ ਵੀ ਤਰੀਕੇ ਨਾਲ ਇਹ ਬੰਦੇ ਬਾਹਰ ਨਹੀਂ ਨਿਕਲਦੇ ਭਾਨਾ ਬਾਹਰ ਨਹੀਂ ਆਉਂਦਾ ਜਿਹੜਾ ਲੰਬੂ ਤੂੰ ਲਾ ਰਿਹਾ ਪੰਜਾਬ 'ਚ ਅੱਗ ਜਿਹੜੀ ਤੂੰ ਲਾ ਰਿਹਾ ਜਿਹੜੀ ਪੱਠੀ ਦੇ ਵਿੱਚ ਤੂੰ ਝੋਕ ਰਿਹਾ ਪੰਜਾਬ ਦੀ ਜਵਾਨੀ ਨੂੰ ਬਲਦੇ ਬੂਥੇ ਦੇ ਰਿਹਾ ਕਿ ਸ਼ਿਕਾਰ ਖੇਡਣ ਲਈ ਤੂੰ ਤਿਆਰੀਆਂ ਕਰ ਰਿਹਾ ਸੈਂਟਰ ਨਾਲ ਮਿਲ ਕੇ ਐ ਨਹੀਂ ਪਤਾ ਕੱਲੂ ਫੋਰਸਾਂ ਵਗਾ ਲਈ ਤੇ ਜਿਵੇਂ ਉਦੋਂ ਆਪਣੇ ਅਮਰਪਾਲ ਵੇਲੇ ਬੁਲਾਇਆ ਸੀਗਾ ਠੀਕ ਆ ਤੇਰਾ ਸਾਡੇ ਦੇ ਵੀ ਐਨਐਸਏ ਲਾਉਣ ਦਾ ਇਰਾਦਾ ਲਾ ਦੇ ਕਸਰ ਨਾ ਰਹੇ ਜਿੰਨੇ ਤਰੂ ਚੁੱਪਦੇ ਆ ਲੜਕਦੇ ਆ ਕੋਈ ਪੱਤਰਕਾਰ ਆ ਕੋਈ ਹੋਰ ਆ ਬੋਲਣ ਵਾਲਾ ਬੰਦਾ ਐਨਐਸਏ ਲਾ ਡਬੁਰੂਗੜ੍ਹ ਸੜ ਤੇ ਜਾ ਕੇ ਕੋਈ ਬੰਦਾ ਨਾ ਛੱਡੀ ਪਰ ਤਰੂ ਫੇਰ ਵੀ ਲੋਕ ਜਵਾਬ ਦੇਣਗੇ ਇਸ ਤਰ੍ਹਾਂ ਨੌਜਵਾਨ ਵੀ ਇੱਥੋਂ ਦਾ ਜਵਾਬ ਕ ਵੀ ਇੱਥੋਂ ਦਾ ਬਜ਼ੁਰਗ ਵੀ ਸਾਡੀਆਂ ਮਾਵਾਂ ਦੀ ਇਹ ਪਲੇਖ ਖੜਾ ਰੱਖੀ ਇਹ ਤਾਂ ਬਈ ਅਸੀਂ ਪਰਚਿਆਂ ਦੀ ਰਾਜਨੀਤੀ ਦਿੱਤਾ ਭਲਾ ਕੋਈ ਗੱਲ ਨਹੀਂ ਅਸੀਂ ਤਿਆਰ ਆਂ ਭੇਜ ਆ ਦੀ ਪੁਲਿਸ ਫੋਰਸ ਅਸੀਂ ਸਾਰੇ ਐਸ ਵੇਲੇ ਇਕੱਠੇ ਤਨੋਂ ਪਾਸਿਆਂ ਸੇ ਰੇਡ ਮਾਰਦੀ ਲੋੜ ਨਹੀਂ ਪੈਣੀ ਕਿਸਹਾੜਿਆਂ ਨੂੰ ਭੱਜੇਗਾ ਕਿਤੇ ਹੋਰ ਪਿੰਡਾਂ ਨੂੰ ਭੱਜੇਗਾ ਅਸੀਂ ਇੱਥੇ ਹੀ ਬੈਠੇ ਆਂ ਕੋਟ ਦੰਨੇ ਭਾਨੇ ਦੇ ਘਰੇ ਬੈਠੇ ਆਂ ਪੈਣਾ ਵੀ ਬੈਠੀਆਂ ਬਾਪੂ ਵੀ ਬੈਠਾ ਭਰਾ ਵੀ ਬੈਠਾ ਬਣਕੇ ਆਈ ਬੈਠੇ ਜਿੰਨਿਆਂ ਦੇ ਪਰਚੇ ਸਾਰੇ ਬੈਠੇ ਹੁੰਦੇ ਤੂੰ ਭੇਜ ਦੇ ਸਾਨੂੰ ਚਕਾ ਲਾ ਜਿਹੜੀ ਤਾ ਰਾਤ ਦੀ ਗੁਰੇਗੀ ਕਰ ਸੈਂਟਰ ਨਾਲ ਗੱਲ ਕਿਆ ਤਾ ਤੂੰ ਹੋਈ ਬੈਠਾ ਸ਼ੁਰੂ ਤਾ ਤੂੰ ਕੰਮ ਕਰ ਹੀ ਲਿਆ ਜਿਹੜੇ ਤੂੰ ਟਰੈਕਟਰ ਬਣਾਏ ਐ ਗੁਰਤ ਪ੍ਰੂਫ ਟਰੈਕਟਰ ਕੈਸਟਰਾਂ ਦਾ ਕਹਿ ਕੇ ਬਹਾਨਾ ਤੁਸੀਂ ਗੋਲੀਆਂ ਮਾਰਨ ਲੱਗ ਗਏ ਐਨਕਾਊਂਟਰ ਕਰਨ ਲੱਗ ਗਏ ਸ਼ੁਰੂ ਤਾ ਕੰਮ ਤੋਂ ਹੀ ਕਰ ਲਿਆ ਉਹ ਤਾ ਉਧਰ ਉਧਰ ਉਤਰ ਪਿਆ ਉਹ ਰਾਤ ਉਰਪੇ ਫੜ ਲਿਆ ਦੂਰਾ ਬਸ ਤੇਰੇ ਵਰਗੇ ਕੰਧਾਂ ਟੱਕਰਾ ਮਾਰ ਮਾਰ ਰੁੰਦੇ ਹੁੰਦੇ ਆ ਕਮਲੇ ਹੋ ਜਾਂਦੇ ਹੁੰਦੇ ਆ ਐਸੇ ਕਿਹਦਾ ਹਾਲ ਜੇ ਅੱਗੇ ਮੜਾ ਹੋਇਆ ਅੱਜ ਦੇਖ ਲਓ ਉਹ ਲੋਕ ਦੇ ਨੇ ਜਿਹੜੇ ਬੰਦਿਆਂ ਨੇ ਉਸ ਸਮੇਂ ਜੁਮੈ ਕਹੂੰਗਾ ਦੋ ਸ਼ਬਦ ਭੈੜੀ ਆਪਣੀ ਜਿਹਾ ਬੜੇ ਬੋਰ ਕੋਈ ਨਹੀਂ ਨਹੀਂ ਜੀ ਇਹ ਬਿਲਕੁਲ ਮਤਲਬ ਕਿ ੱੱਕਾ ਹੋ ਰਿਆਗਾ ਤੇ ਤੇ ਦੀ ਰਾਜਨੀਤੀ ਹੋ ਰਹੀ ਹੈ ਅਸੀਂ ਇੱਕ ਡੈਮੋਕ੍ਰੇਸੀ ਚ ਨਹੀਂ ਰਹੇ ਅਸੀਂ ਇੰਡੀਅਨ ਡੈਮੋਕ੍ਰੇਸੀ ਚ ਅਸੀਂ ਆਪਣੀ ਰਿਪਬਲਿਕ ਦਾ ਮਾਤਰ ਦੇ ਤੇ ਤੇ ਵਸੀ ਹੋ ਕੇ ਤਾਂ ਸਿਪ ਦੇ ਸੰਤਰਤ ਨਾਲ ਜਵਾਬ ਕਰ ਸਕੀਏ ਸਾਡੇ ਦੇ ਕੋਈ ਸਮਾਜ ਨਾ ਹੋਵੇ ਕਿਉਂਕਿ ਅਸੀਂ ਆਰਾਮ ਨਾਲ ਇੱਕ ਵਧੀਆ ਆਪ ਦੀ ਤਨ ਰਾਜ ਜੋ ਮਤਲਬ ਕਿ ਜੌਬ ਕਰ ਸਕੀਏ ਔਰ ਆਪਣੇ ਕੰਮਾਂ ਕੰਦਿਆਂ ਨੂੰ ਇੱਕ ਸੰਤਰ ਹੋ ਕੇ ਇੱਕ ਡੈਮੋਕ੍ਰੇਸੀ ਤੇ ਆਵੇ ਸਾਡਾ ਜਿਹੜਾ ਦੇਸ਼ ਹੈ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਰੇ ਭੈਣ ਤੂੰ ਇੰਨੀ ਗੱਲ ਦੱਸ ਜੀ ਤੂੰ ਉਦੋਂ ਅਸੀਂ ਉਦੋਂ ਸਕੂਲ ਚ ਸੀ ਹਾਂ ਜੀ ਮੈਂ ਆਪਣੀ ਜੌਬ ਤੇ ਸੀ ਬਿਲਕੁਲ ਮੈਂ ਆਪਣੇ ਘਰ ਸੀ ਵੀ ਸਹੁਰੇ ਘਰ ਤੋਂ ਮੈਂ ਜੌਬ ਤੇ ਗਈ ਆ ਜੌਬ ਤੋਂ ਮੈਂ ਆਪਣੇ ਫਿਰ ਘਰ ਆਈ ਆ ਪੂਰਾ ਟਾਈਮ ਮੈਂ ਆਪਣੀ ਜੌਬ ਤੇ ਨਹੀਂ ਸੀ ਸ਼ਰਮ ਕਰੋ ਸ਼ਰਮ ਕਰੋ ਮਾੜੇ ਮੋٹے ਆਟੇ ਦਾ ਬੜੇ ਫੋਨ ਦਾ ਲੱਗ ਜਾਂਦਾ ਹੁੰਦਾ ਹੈ ਉਹ ਜਿਆ ਪੁਲਿਸ ਵਾਲੇ ਆ ਹੱਦੋਂ ਵੀ ਯਾਰ ਸੁਣੋ ਅੰਦਰੋਂ ਮਾੜਾ ਮੋਟਾ ਸ਼ਰਮ ਕਰ ਲੋ ਅੱਖਰ ਚਾਰ ਲਿਖਣ ਬਾਰੇ ਹੀ ਸੋਚ ਲਿਆ ਕਰੋ ਯਾਰ ਛੋਡੇ ਘਰੇ ਵੀ ਧੀਆ ਪਹਿਣਾ ਤੁਸੀਂ ਪਰਿਵਾਰਾਂ ਵਾਲੇ ਹੋ ਯਾਰ ਜਵਾਗਰ ਦੇ ਵਾਲੇ ਹੋ ਯਾਰ ਇਸ ਤੋਂ ਅੱਗੇ ਜਰਜਣੇ ਆਪਾਂ ਸਿਰਫ ਫੋਕੀ ਬੱਲੇ ਬੱਲੇ ਦੇ ਬਾਵਾ ਖਰਾਉਣ ਦੇ ਮਾਰੇ ਆਪਦੇ ਵੱਡੇ ਅਫਸਰਾਂ ਤੋਂ ਦੇ ਸਰਕਾਰ ਤੋਂ ਥਾਪੀਆਂ ਲੈਣ ਦੇ ਮਾਰੇ ਵੀ ਆਪਾਂ ਕੋਈ ਸੱਚਾ ਝੂਠਾ ਦੇਖਦੇ ਨਹੀਂ ਆਹ ਦੇਖ ਲੋ ਤੁਹਾਡੇ ਸਾਹਮਣੇ ਉਹ ਰੁਲ ਕੇ ਦੇਖ ਲੋ ਕਿਵੇਂ ਅੱਜ ਜਿਨ੍ਹਾਂ ਨੇ 80 90 ਦੇ ਦੌਰ ਦੇ ਵਿੱਚ ਊਠੇ ਮੁਕਾਬਲੇ ਬਣਾ ਬਣਾ ਮਾਰਿਆ ਨਾ ਲੋਕਾਂ ਦਾ ਸਤਿਰਥ ਕੀਤਾ ਉਹਨਾਂ ਦੇ ਪਰਿਵਾਰਾਂ ਦਾ ਹਾਲ ਦੇਖ ਲੋ ਉਹਦਾ ਆਪਣਾ ਹਾਲ ਦੇਖ ਲੋ ਕੀ ਹੋਇਆ ਪਰਦਾ ਕਿਵੇਂ ਕੰਨਾ ਕੱਕਰਾ ਮਾਰਦੇ ਪਰਦਾ ਨੇ ਕਿਵੇਂ ਪਰਿਵਾਰਾਂ ਦੇ ਪਰਵਾਰਾਂ ਨੂੰ ਤਬਾਹ ਹੋਇਆ ਇਹ ਦੀਆਂ ਉਹਦੀਆਂ ਬਈ ਠੀਕ ਆ ਤੁਹਾਡੇ ਕੋਲ ਪਾਵਰ ਹੈ ਪਰ ਜਿਹੜੀ ਪਾਵਰ ਉੱਪਰ ਬੈਠੀ ਆ ਉਹ ਤੋਂ ਡਰੋ ਉਹਦੀ ਡਾਂਗ ਹੀੋਂ ਪੈਂਦੀ ਆ ਨਾ ਆਵਾਜ਼ ਨਹੀਂ ਕਰਦੀ ਕਿ ਸਾਬ ਹੋਣਾ ਇੱਥੇ ਹੋਣਾ ਹੁੰਦਾ ਧਰਤੀ ਤੇ ਇੱਥੇ ਹੋਣਾ ਹੁੰਦਾ ਇਸੇ ਜੀਵਨ ਤੇ ਆ ਜਿੰਦਗੀ ਤੇ ਹੋਣਾ ਹੁੰਦਾ ਯਾਰ ਐਡੀ ਨੀਅਰ ਕਰਦੀ ਐਡਾ ਧੱਕਾ ਯਾਰ ਇਹ ਤਾਂ ਤਾਲੇਵਾਲੀ ਦਾ ਉਹ ਵੀ ਛੱਡ ਗਿਆ ਪਿੱਛੇ ਯਾਰ ਕਿਉਂ ਜਿਵੇਂ ਪਾਕਿਸਤਾਨ ਚਲੀ ਜਾਂਦਾ ਚਾਕੇ ਇਮਰਾਨ ਖਾਨ ਨੂੰ ਚਲਾ ਚੌਣਾ ਸਾਲ ਕੈਦ ਕਰਤੀ ਤਿੰਨ ਚਾਰ ਕੇਸਾਂ ਜ ਉਹਦਾ ਜਿਹੜਾ ਹੁਣ ਵੋਟਾਂ ਨੇ ਕੱਢ ਲਿਆ ਪਰ ਸੂਬਾ ਪਾਕਿਸਤਾਨ ਦੇ ਉੱਚਾ ਜਿਹੜਾ ਸੀਗਾ ਨਿਸ਼ਾਨ ਚੋਣ ਦਾ ਨਿਸ਼ਾਨ ਸੀ ਬੈਠਾ ਉਹ ਬੈਠ ਵੀ ਖੋਲਾ ਦੇ ਕੋਲ ਉਦੋਂ ਵੀ ਵੱਡੇ ਧੱਕੇ ਦੇ ਤੂੰ ਤਾਂ ਆਮ ਲੋਕਾਂ ਨਾਲ ਹੀ ਆ ਗਿਆ ਯਾਰ ਇੱਥੇ ਆ ਲੋਕਾਂ ਦਾ ਹਾਲ ਹੋਣ ਲੱਗ ਗਿਆ ਇੱਥੇ ਇੱਥੇ ਸੁਰੱਖਿਅਤ ਬੰਦਾ ਕਿਹੜਾ ਯਾਰ ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਤੈਨੂੰ ਆਪਣਾ ਕਿੰਨਾ ਫਿਕਰ ਆ ਕਿ ਮੇਰੇ ਘਰ ਵਾਲੇ ਕੋਲ ਬੱਚਾ ਹੋਣ ਵਾਲਾ ਤੂੰ ਗੱਲ ਕਰਦਾ ਠੀਕ ਆ ਭਾਈ ਅਸੀਂ ਵੀ ਕਹਿੰਦੇ ਆ ਤੰਦਰੁਸਤ ਬੱਚਾ ਹੁੰਦੇ ਸੀ ਇਨਸਾਨੀਅਤ ਦੇ ਖਿਲਾਫ ਨਹੀਂ ਤੇਰੇ ਵਰਗੇ ਨਹੀਂ ਆ ਤੈਨੂੰ ਕਿੰਨਾ ਫਿਕਰ ਸਟੇਜਾਂ ਤੇ ਚਾਹ ਕਿੰਨਾ ਤੈਨੂੰ ਵੀ ਮੇਰੇ ਘਰੇ ਇੱਕ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਯਾਰ ਕਿਸੇ ਦੀਆਂ ਭੈਣਾਂ ਨਹੀਂ ਯਾਰ ਕਿਸੇ ਦੀਆਂ ਕੁੜੀਆਂ ਨਹੀਂ ਜਿੰਨਾ ਤੇ ਆਇਤੋ ਜਲਮਟਾ ਰਹਿਆ ਉਹ ਵੀ 307 ਦਾ ਇਰਾਦਾ ਕਤਲ ਦਾ ਪਰਚਾ ਪੰਨ ਤੋੜ ਜੀ ਪੁਲਿਸ ਵਾਲੇ ਕਿਰਪਾਨ ਮਾਰੀ ਜੀ ਕਿਵੇਂ ਕਹਾਣੀਆਂ ਬਣਾ ਕੇ ਮੈਂਟ ਲਾਉਂਦੇ ਨੇ ਯਾਰ ਕਹਾਣੀ ਕਰਦੋਂ ਯਾਰ ਸੋ ਭਾਈ ਹੱਥ ਬੰਨ ਕੇ ਤੇ ਵਕੀਰ ਨੂੰ ਕਹਿਣੇ ਚਾਹਣੇ ਹੋ ਲੈਣੀ ਉਹ ਪਰਚਾ ਜਮਾ ਹੋ ਗਿਆ ਹਾਂ ਤੁਸੀਂ ਪਰਚਾ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਜੀ ਮੈਂ ਇੱਕ ਬੇਨਤੀ ਕਰਨੀ ਚਾਹਣਾ ਜਿੱਦੇ 3 ਤਰੀਕ ਨੂੰ ਅਸੀਂ ਮਗਵਾਲ ਕੋਠੀ ਦੇ ਵਿੱਚ ਬੈਠੇ ਸੀ ਸਾਨੂੰ ਉੱਥੋਂ ਡੀਐਸਪੀ ਨੇ ਚੱਕਿਆਗਾ ਚੱਕ ਕੇ ਸਾਨੂੰ ਬਾਲੀਆ ਥਾਣੇ ਦੇ ਵਿੱਚ ਲਿਆਇਆ ਗਿਆ ਸਾਡੂ 8 ਵਜੇ ਦੇ ਕਰੀਬ ਜਿੱਨਾਂ ਚੱਕ ਬਾਈ ਦਾ ਹੁਕਮ ਨਹੀਂ ਹੋਇਆ ਉਦੋਂ ਇਹਨਾਂ ਦੀ ਕੋਈ ਗੱਲਬਾਤ ਨਹੀਂ ਹੋਣਾ ਉਦੋਂ ਆ ਪਹਿਲਾਂ ਸਾਨੂੰ ਕਿਸੇ ਪੁਲਿਸ ਨੇ ਕੱਢਿਆ ਨਹੀਂ ਹੈਗਾ ਚੱਕ ਕੇ ਬਾਈ ਸਾਨੂੰ ਧਰੋਲੇ ਪੱਤ ਤੋੜੇ ਤਾਂ ਤੇਰੇ 5-6 ਵਜੇ ਪਰਚੇ ਸਰਪੰਚ ਇੱਥੇ ਸੀ ਅਸੀਂ ਬਾਈ ਬਾਲੀਆ ਥਾਣੇ ਆਵਦਾ ਰਿਕਾਰਡ ਕਢਾਣੋਂ ਜਾ ਕੇ ਅਸੀਂ ਥਾਣੇ ਦੇ ਵਿੱਚ ਨਹੀਂ ਬਾਈ ਇੰਜ ਕੀ ਗੱਲ ਕਰਨੀ ਹੈ ਬਾਈ ਵੇਖੋ ਜੀ ਘਾਟਾ ਸਾ ਸੋ ਮੈਂ ਇੱਕਦਾਂ ਹੋਰ ਕਿਹੜੀ ਚਾਹਦਾ ਹੁਣ ਇਹ ਕੀ ਕਰ ਰਹੇ ਹੈ ਹੁਣ ਪੁਲਿਸ ਕਿਹੜੇ ਕੰਮ ਤੇ ਉਤਰੀ ਹੋਈ ਆ ਕਿਸੇ ਵੀ ਵੱਖ-ਵੱਖ ਥਾਣਿਆਂ ਦੇ ਐਸ ਐਚਓ ਮੁੰਡਿਆਂ ਨੂੰ ਫੋਨ ਕਰਦੇ ਆ ਜਿਹੜੇ ਉਹਦੇ ਘੱਟ ਚਾਏ ਜਾਂ ਸਾਡੇ ਨਾਲ ਜੁੜੇ ਹੋਏ ਆ ਤੁਸੀਂ ਥਾਣੇ ਆ ਕੇ ਜਾਓ ਜੀ ਉਹ ਜਾਂਦੇ ਆ ਤੁਹਾਡਾ ਜੀ ਨਾਨਕੇ ਕਿੱਥੇ ਆ ਤੁਹਾਡੀਆਂ ਮਾਸੀਆਂ ਕਿੱਥੇ ਆ ਜੀ ਕਿੰਨੀਆਂ ਮਾਸੀਆਂ ਤੁਹਾਡੀਆਂ ਆਪੂਆ ਕਿੰਨੀਆਂ ਜੀ ਕਿੱਥੇ ਬੈਠੀਆਂ ਹੁੰਦਾ ਸਰਕਾਰ ਤਿਆਰ ਕਰ ਰਿਹਾ ਤੁਹਾਡੀ ਕਿਹੜੀ ਆਈਡੀ ਚਾਹੀਦੀ ਹੈ ਜੀ ਕਿ ਚਾਰ ਇੱਕ ਫੈਸਟ ਬਣਾਈ ਜਾ ਰਹੀ ਹੈ ਦਲਾਰੇ ਅੰਦਰ ਲੋਕਾਂ ਦੇ ਅੰਦਰ ਵੀ ਉੱਠ ਕੇ ਤੌਣਾ ਨਾ ਜਿਵੇਂ ਆਪਾਂ ਦੇਖਿਆ ਨਾ ਉਦੋਂ ਜਦੋਂ ਐਨਐਸਏ ਲੱਗੀਆਂ ਮੁੰਡਿਆਂ ਤੇ ਉਦੋਂ ਵੀ ਆਹੀ ਮਾਹੌਲ ਸੀ ਉਹੀ ਮਾਹੌਲ ਦੇ ਉੱਤੇ ਪੁਲਿਸ ਫੇਰ ਦੁਰਪੀ ਦੁਕਾਨ ਦੇ ਲਈ ਕੋਈ ਐਸਐਚਓ ਫੋਨ ਕਰਦਾ ਕੋਈ ਸੀਐਨਚਾਰਜ ਫੋਨ ਕਰਦਾ ਕੋਈ ਡੀਐਸਪੀ ਫੋਨ ਕਰਦਾ ਆਓ ਜੀ ਉੱਥੇ ਆ ਕੇ ਜਾਓ ਅੱਲਾ ਤਾਂ ਮੈਂ ਇਹ ਸਾਰਾ ਨਮ੍ਰਿਤਿਆ ਨੂੰ ਬੇਨਤੀ ਸੁਣ ਲੋ ਮੇਰੇ ਵੀਰ ਇਹ ਡਾਰੇ ਦਹਿਸ਼ਤ ਦਾ ਜਿਹੜਾ ਦਿਲਾਂ 'ਚ ਖੌਫ ਹੈ ਕਰ ਦਿਓ ਇਹ ਕਰ ਦਿਓ ਦਫਤਰ ਸੁਣਾਦੇ ਬੰਨਣੇ ਪੈੜਿਆ ਕੋਈ ਗੱਲ ਨਹੀਂ ਤੂੰ ਚਲਾ ਗੋਲੀਆਂ ਤੂੰ ਚਲਾ ਢਾਗਾ ਤੇਰੀ ਜਬਰਦਸਤ ਤੇਰੀ ਜ਼ੁਲਮ ਦਾ ਮੁਕਾਬਲਾ ਕਰਦੇ ਨਾ ਰਸਾਲ ਲੈਗੇ ਲਾ ਦੇ ਜੋਰ ਇਹਨਾਂ ਲੱਗਦਾ ਮੈਂ ਬੇਨਤੀ ਤੁਹਾਨੂੰ ਇਹ ਕਰਦਾ ਕੋਈ ਪੁਲਿਸ ਵਾਲਾ ਫੋਨ ਕਰਦਾ ਕੋਈ ਥਾਣੇਦਾਰ ਕਰਦਾ ਕੋਈ ਡੀਐਸਪੀ ਕਰਦਾ ਵੀ ਥਾਣੇ ਆ ਉਹ ਦਫਤਰ ਆ ਸਪਸ਼ਟ ਜਲਾ ਦੇਵੀਂ ਸੀ ਨਹੀਂ ਹੋਣਾ ਸਾਡੇ ਖਿਲਾਫ ਕੋਈ ਬਰੰਟ ਜਾਰੀ ਹੋਇਆ ਹੈ ਸਾਡੇ ਖਿਲਾਫ ਕੋਈ ਮੁਕਦਮਾ ਦਰਜ ਹੋਇਆ ਹੈ ਤਾਂ ਦੱਸੋ ਸਾਡੀ ਗ੍ਰਿਫਤਾਰੀ ਪਾ ਦਿਓ ਪਰ ਕਿਸੇ ਦੇ ਬੁਲਾਉਣ ਦੇ ਉੱਤੇ ਜੇ ਬੁਲਾਉਂਦੇ ਵੀ ਆ ਨਾਲ ਵੀਡੀਓ ਲੈ ਕੇ ਜਾਓ ਨਾਲ ਆਪਣਾ ਕੋਈ ਵਕੀਲ ਲੈ ਜਾਓ ਜਾਂ ਸਾਡੇ ਨਾਲ ਸੰਪਰਕ ਕਰਨ ਲੱਗ ਜਿਹੜੇ ਵੀ ਬੰਦੇ ਨੂੰ ਜਿੱਥੇ ਵੀ ਕਦੇ ਬੁਲਾਉਂਦੇ ਆ ਇਹ ਜਾਣਾ ਛੱਡ ਦਿਓ ਇਹ ਉਹੀ ਗੱਲ ਡਰ ਪਾ ਦੁੰਦੇ ਆ ਡੈਸ਼ ਪਾ ਦਿਆ ਮਾਹੌਲ ਹੈ ਜਾਂ ਸਰਜਦੇ ਆ ਉਹਨਾਂ ਅੱਜ ਨਾਲ ਸਿਸਟਮ ਰਚਿਆ ਗਿਆ ਨਾ ਅਸਲ ਇਹਨਾਂ ਦੇ ਮਨਸਾਬ ਪਹਿਲੇ ਇਹ ਬੇਈਮਾਨੀਆ ਕੋਟ ਸੀਗੀ ਵੀ ਜਿਹੜੇ ਬੋਲਣ ਵਾਲੇ ਬੰਦੇ ਉਹ ਦੱਬ ਲੋ ਪਰਿਵਾਰ ਦਾ ਵੱਲੋਂ ਪਰਿਵਾਰ ਘਰ ਆ ਜੋ ਇਹ ਇੱਥੋਂ ਤੱਕ ਵੀ ਆ ਜਾਂਦੇ ਆ ਫਿਰ ਉਹਨਾਂ ਦਾ ਕਿੱਥੇ ਘਰਾਂ ਦੇ ਪਸ਼ੂ ਡੰਗਰ ਖੋਲ ਦਿੰਦੇ ਆ ਕੁਪਾਸਨਾਂ ਨੂੰ ਪੱਠੇ ਵੀ ਪਾਉਣ ਆਵੇ ਉਹਦੇ ਵੀ ਚਾਰ ਡਾਂਗਾ ਮਾਰ ਦਿੰਦੇ ਐ ਕਹਾਂ ਜੀ ਮੇਰੇ ਘਰ ਚ ਹੋ ਗਿਆ ਸੀ ਮੇਰੇ ਪਸ਼ੂ ਵੀ ਖੋਲ ਡੰਗਾ ਛੜ ਤੇ ਮੈਂ ਸੰਗਲਾਦੋਂ ਕੋਈ ਪਿੰਡ ਚੋਂ ਬੰਦਾ ਆ ਕੇ ਡਾਂਗਾ ਮਾਰ ਕੇ ਭਜਾਤਾ ਵੇ ਇੱਕ ਅੱਜ ਪਾਣੀ ਛੱਡ ਕੇ ਮੋਟਰ ਸਾਰਾ ਘਰ ਹੀ ਭਰਤਾ ਮੇਰਾ ਵੇਰੀ ਮਾਂ ਨੂੰ ਮੇਰੇ ਘਰ ਵਾਲੀ ਨੂੰ ਮੇਰੀਆਂ ਤਿਆਰ ਭੂਆ ਨੇ 21 ਦਿਨ ਪੁਲਿਸ ਨੇ ਵਾਕਈ ਉਹ ਥਾਣੇ ਲੈ ਗਏ ਆ ਥਾਣੇ ਲੈ ਗਏ 21 ਦਿਨ ਐ ਥਾਣੇ ਚ ਕਮਾਈ ਫਿਰਦੇ ਰਏ ਇਹ ਬੁੱਝੜਪਣਾ ਹੁੰਦਾ ਛੋਡਾ ਰੌਲਾ ਕਿਸੇ ਬੰਦੇ ਨਾਲ ਫੰਦੇ ਨਾਲ ਵੀ ਕੀ ਨਾਲਾ ਸਾਡਾ ਕੋਈ ਬੱਟਰ ਵਾਲਾ ਯਾਰ ਅਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਐ ਅਸੀਂ ਕੀ ਕਰ ਰਹੇ ਐ ਯਾਰ ਅਸੀਂ ਪੁੱਤਰੇ ਡਾਂਗ ਮਾਰੀ ਆ ਸਵਾਲ ਹੀ ਪੁੱਛ ਰਹੇ ਆ ਨਾ ਉਹ ਬਰਦਾਸ਼ਤ ਨਹੀਂ ਹੁੰਦੇ ਆ ਆ ਯਾਦ ਰੱਖਿਓ ਮੇਰਾ ਭਰਾ ਹੱਥ ਬੰਨਦਾ ਤੋਂ ਨੇ ਅੱਗੇ ਦੇਖੋ ਜੀ ਅੱਜ ਵੀ ਚੁੱਪ ਕਰਕੇ ਘਰਾਂ 'ਚ ਬਹਿ ਕੇ ਡਰ ਕੇ ਸਭ ਕੇ ਨਾਂ ਨਿਕਲੇ ਨਾਮਰੋਧ ਕੀਤਾ ਆ ਉਹਨਾਂ ਕਹਿ ਜਿਵਾਰ ਨੇ ਇੱਕ ਦੋ ਦਿਨਾਂ ਨੂੰ ਇੱਥੇ ਉਹਨੂੰ ਡਟ ਕੇ ਉਹਦਾ ਡਟ ਕੇ ਵਿਰੋਧ ਕਰਦਾ ਸੀ ਡਟ ਕੇ ਔਰ ਕਿਹ ਜਿਹੜੀ ਬਾਲ ਨੇ ਘੇਰ ਲਾ ਪੰਜਾਬ ਦੇ ਲੋਕ ਉੱਠ ਕੇ ਘੇੜਦੇ ਅਸੀਂ ਨਹੀਂ ਸੰਤੋਸਦਾ ਤੈਨੂੰ ਫੜ ਦੇਣ ਚੱਕ ਕੇ ਜੂਸ ਸਿਰਦਨ ਠੋਕਣ ਇਹ ਪੈਣ ਗਏ ਹਰੇ ਹਰ ਘਰ ਨੂੰ ਪੈਣ ਗਏ ਆ ਨੇ ਇਹ ਦੱਪਣ ਗਏ ਹਰ ਘਰ ਨੂੰ ਪੈਣ ਇਹੀ ਦਾ ਡਰ ਹੁੰਦਾ ਇਸ ਤਰ੍ਹਾਂ ਹੁੰਦੀ ਹੈ ਵੀ ਆਹ ਦਾ ਬਲੇਦ ਉਹ ਦੁਰ ਪੰਜਾਬ ਦੇ ਲੋਕ ਉਹ ਲੱਖਾਂ ਦੇ ਵੀ ਪਰਚਾ ਦਿੱਤਾ ਕੁੜੁੰਨਾ ਦੇ ਵੀ ਦਿੱਤਾ ਬਾਪੂ ਦੇ ਵੀ ਦਿੱਤਾ ਭਰਾ ਦੇ ਉਹ ਸਾਰੇ ਪਿੰਡ ਵਾਲੇ ਹੁਣ ਇਹੀ ਬੰਦੇ ਜਿਹੜੇ ਪਿੰਡ ਦੇ ਬੈਠੇ ਨੇ ਜਾਂ ਪੰਚਾਇਤਾਂ ਜਾਂ ਇਹੀ ਬੰਦੇ ਪੈਰਵਾਈ ਕਰ ਰਹੇ ਸੀ ਇਹੀ ਬੰਦੇ ਹੁਣ ਇਕੱਠ ਵਾਠ ਨੂੰ ਕਥਾ ਕਰਨ ਉਹਨਾਂ ਤੋਂ ਡਰ ਜਾਂਦਾ ਤੁਸ ਕਰਕੇ ਬਈ ਡਰਨ ਦੀ ਲੋੜ ਨਹੀਂ ਯਾਦ ਰੱਖਿਓ ਇਹ ਅਜਨਰਾ ਬਾਈ ਬੋਲੇ ਗਨਸੂੜੀ ਘਰਾਂ ਤੱਕ ਆਉਣੀ ਹੈ ਬਾਈ ਹਰ ਘਰ ਤੱਕ ਆਉਣੀ ਹੈ ਤੇ ਬਹੁਤ ਖਤਰਨਾਕ ਅਸੀਂ ਬਾਰ ਬਾਰ ਕਹਿੰਦੇ ਹਾਂ ਬੜਾ ਖਤਰਨਾਕ ਸਮਾਂ ਆਉਣ ਵਾਲਾ ਪੰਜਾਬ ਦੇ ਉੱਪਰ ਬਹੁਤ ਮਾੜੀਆਂ ਨੀਤੀਆਂ ਮਾੜੇ ਕਾਨੂੰਨ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨੀਆਂ ਸਕੀਮਾਂ ਘੜੀ ਬੈਠੇ ਆ ਹੱਥ ਵੜਦਾ ਤੁਹਾਡੇ ਜੇ ਇਕੱਠੇ ਹੋ ਜਾਓ ਮੇਰੇ ਵੀ ਇਕੱਠੇ ਹੋ ਜਾਓ ਯਾਰ ਇਹ ਮਤਲਬ ਸਾਡਾ ਨਹੀਂ ਆ ਵੀ ਸਾਡੀ ਖਾਤਰ ਹੋਣਾ ਅਸੀਂ ਵੀ ਲੜਦੇ ਪੰਜਾਬ ਖਾਤਰੀ ਕਰਦੇ ਆ ਯਾਰ ਵੀ ਆਓ ਇਕੱਠੇ ਹੋ ਕੇ ਲੜਨਾ ਪੈਣਾ ਜਵਾਬ ਇੱਕ ਦਾ ਅੱਖਪਣਾ ਦੇਣਾ ਪੈਣਾ ਐ ਤਾਂ ਫਿਰ ਠੀਕ ਆ ਜੋ ਮਰਜ਼ੀ ਕਰਕੇ ਦਬ ਦੇਣਗੇ ਚੁੱਪ ਕਰ ਜਾਓ ਆਪਾਂ ਪਹਿਲਾਂ ਵੀ ਚੁੱਪ ਕਰਦੇ ਰਹੇ ਆਪਾਂ ਪਹਿਲਾਂ ਵੀ ਇਹ ਡਸ ਕੇ ਘਰਾਂ 'ਚ ਵੜ ਗਏ ਇੱਕ ਬੰਦ ਕਰਤੇ ਹੋਰ ਸਾਂ ਮਗਾ ਲੀਆਂ ਤੇ ਜੇ ਉਦੋਂ ਪਸਾਰਾ ਪੰਜਾਬ ਉੱਠਿਆ ਹੁੰਦਾ ਆ ਆ ਨੌਲਤ ਨਹੀਂ ਸੀ ਆਉਣੀ ਇਹਨੂੰ ਪੈ ਗਿਆ ਮੂੰਹ ਅਸਲ ਕੀ ਕਰ ਲਿਆ ਐਡਾ ਵੱਡਾ ਕੰਮ ਕਰਤਾ ਐਨਐਸਏ ਲਾ ਦੀ ਚੱਕ ਕੇ ਅੰਦਰ ਸੱਢਦੇ ਕਿਸੇ ਵੀ ਨੂੰ ਕੋ ਚੰਨ ਨਾ ਦਿੱਤਾ ਸ਼ਰਿਆਰ ਸਿੱਧੂ ਮੂਸੇ ਵਾਲਾ ਮਰਵਾਇਆ ਅੱਜ ਭਵੰਤ ਦਾ ਬਿਲਕੁਲ ਮੀਡੀਆ ਸਲਾਹਕਾਰ ਸੱਜਾ ਹੱਥ ਹੈ ਬਲਦੇਜ ਪੰਨੂ ਜਿਹੜੇ ਬੰਦੇ ਨੇ ਉਹਦੀ ਸਕਿਉਰਿਟੀ ਬਾਰੇ ਸਰਕਾਰ ਨੇ ਵਾਪਸ ਲਈ ਉਸ ਬੰਦੇ ਨੇ ਸੌਟ ਦੀ ਖਬਰ ਮੀਡੀਆ ਦੇ ਵਿੱਚ ਫਲਾਈ ਸੀ ਤੇ ਨਾਲ ਦੀ ਨਾਲ ਦੁਸ਼ਮਣ ਨੇ ਲਾ ਕੇ ਟੈਗ ਉਹ ਮਾਰਤਾ ਸਾਡਾ ਉਹ ਜਿਹੜਾ ਸੱਦੀਆਂ ਬਾਹਰ ਇਹ ਬੰਦੇ ਪੈਦਾ ਹੁੰਦੇ ਨੇ ਉਹੋ ਜਿਹੇ ਬੰਦੇ ਉਹਨੇ ਮਰਵਾਏ ਆ ਯਾਰ ਉਹਦਾ ਵੀ ਚੁੱਪ ਕਰਕੇ ਉਦੋਂ ਹੀ ਮੈਂ ਕਿਹਾ ਸੀ ਇਹ ਗੱਲ ਜਦੋਂ ਮੂਸੇ ਦੀ ਲਾਗ ਰੇ ਘਰੇ ਵੀ ਉਦੋਂ ਵੀ ਪਟਿਆ ਸੀ ਵੀ ਨਾਸਿਕਾਰ ਕਰੋ ਨਾਸਿਕਾਰ ਕਰੋ ਅੱਜ ਆਪਾਂ ਨਿਕਲੋ ਸੜਕਾਂ ਦੇ ਆ ਨੌਕਤਨੀ ਜੋਟਖੜੋ ਪੰਜਾਬ ਦੇ ਲੋਕ ਕੁੱਟਖੜੋ ਸਾਨੂੰ ਪੈਣ ਗਏ ਇਹਨਾਂ ਇਹਨਾਂ ਨੇ ਵੱਧਣਾ ਤੁਹਾਨੂੰ ਜੋ ਜੋ ਕੇ ਦੇ ਦੇ ਵੱਧਣ ਗਏ ਪਰ ਉਦੋਂ ਵੀ ਆਪਾਂ ਡਰ ਕੇ ਘਰਾਂ ਚ ਬਹਿ ਗਏ ਬਾਈ ਅੱਜ ਭਾਂਦੇ ਵਾਲਾ ਹੋ ਗਿਆ ਕੱਲ੍ਹ ਸਾਡੇ ਵਾਲਾ ਕਿ ਹੋਰ ਵਾਲਾ ਹੋਰ ਕੋਲ ਸਭ ਦੀ ਵਾਰੀ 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 ਤੱਬ ਵੀ ਤੁਰੇ ਆਣਗੇ ਯਾਦ ਰੱਖਿਓ ਆ ਆ ਕੋਸਤੇ ਜਦ ਤੂੰ ਹਾਰ ਨਹੀਂ ਹੋਈ ਪਈ ਯਾਰ ਕਿਹੜੇ ਕਿਹੜੇ ਕੰਮਾਂ ਪਿਆ ਆ ਹੋਏ ਕੋਈ ਗੱਲ ਨਹੀਂ ਚੱਲ ਲਾਹ ਜ਼ੋਰ ਦੇਖ ਦੇਖ ਸੁੱਤੀਆਂ ਖੁੱਲੀਆਂ ਆਰੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਲਾਹ ਦੇ ਜ਼ੋਰ ਕਿ ਭਾਈ ਆਜੋ ਦੱਬ ਦਿਓ ਬੰਦੇ ਮਾਰ ਦਿਓ ਕਿਸੇ ਦੇ ਖਲਾਫ ਮੁਕਦਮਾ ਦਰਜ ਕਰ ਦਿਓ ਕਿਸੇ ਨੂੰ ਕੈਰੈਕਟਰ ਕਹਿ ਕੇ ਮਾਰ ਦਿਓ ਕਿਸੇ ਨੂੰ ਵੱਖਵਾਦੀ ਅਤਵਾਦੀ ਕਹਿ ਕੇ ਮਾਰ ਦਿਓ ਦੱਬ ਲਾ ਇਤਿਹਾਸ ਦੇ ਵਿੱਚ ਲਿਖਿਆ ਕਿ ਜਾਏਗਾ ਯਾਦ ਰੱਖੋ ਜਨਤਾ ਕੀ ਲਿਖੇਗਾ ਯਾਦ ਰੱਖੀਏ ਇਹ ਸਵਾਲ ਇਹ ਜਵਾਬ ਦੇਣੇ ਪੈਂਦੇ ਹੁੰਦੇ ਇਤਿਹਾਸ ਲਿਖੇ ਜਾਂਦੇ ਹੁੰਦੇ ਆ ਕਿ ਲਿਖੀਆਂ ਜਾਣੀਆਂ ਨੇ ਕਤਾਬਾਂ ਕਾਪੀਆਂ ਕਹਾਂ ਲਿਖੀਆਂ ਜਾਣੀਆਂ ਨੇ ਕਹਾਣੀਆਂ ਕੱਸੇ ਸੋਮੇਰ ਹੋਰ ਭਾਈ ਤੁਸੀਂ ਜਥੇਬੰਦੀ ਤੋਂ ਨੇ ਹਾਂਜੀ ਬੋਲੋ ਭਾਈ ਬੈਜੁਰਾ ਖਾਂ ਸਾਇਆ ਬੰਜੀ ਖਤੇ ਅੱਲ ਭਾਈ ਸਾਨੂੰ ਪਟਿਆਲੇ ਬੁਲਾਇਆ ਗਿਆ ਦੀਆ ਆਪਣਾ ਦੀਜੀ ਸਾਹਿਬ ਨੇ ਅੱਛਾ ਜੀ ਉਹ ਸਾਨੂੰ ਕਹਿੰਦੇ ਵੀ ਭਾਲੇ ਨੂੰ ਜਵਾਨ ਕਰਾ ਲਓ ਹਾਂ ਅਸੀਂ ਠੋਕ ਕੇ ਫੈਸਲਾ ਸੁਣ ਲੈਂਦਾ ਤੰਨ ਬੰਦ ਕੀਤੀ ਸੀ ਠੀਕ ਹੈ ਦੇਖੋ ਇੱਥੇ ਪੰਜਾਬ ਪੁਲਿਸ ਦਾ ਕਹੌਲਦਾਰ ਆਜੇ ਮੇਰੇ ਵਰਗੇ ਪੰਜਾਬੀ ਲਵੇ ਲੈਂਦੇ ਨੇ ਹਾਂ ਪਰ ਡੀਆਈਏ ਨਾਲ ਗੱਲ ਕਰਨ ਇੱਕ ਬਹੁਤ ਖਾਲੇ ਦਾ ਬਾੜਾ ਨਹੀਂ ਸੀ ਅਸੀਂ ਜਮਾ ਠੋਕ ਕੇ ਜਵਾਬ ਦੇ ਕਹਾਂ ਵੀ ਜਿੰਨਾ ਤੱਕ ਸਾਡੇ ਕਿਸਾਤ ਜੱ세 ਬੰਦੀਆਂ ਇਹ ਸਾਡਾ ਭਰਾ ਲੱਖਾ ਜਾਂ ਹੋਰ ਮੇਰੇ ਭਰਾ ਪਿੰਡੋ ਪਿੰਡੋ ਜੁੜੇ ਹੋਏ ਨੇ ਜਿੰਨਾ ਤੱਕ ਉਹ ਸਾਨੂੰ ਕਹਦੇ ਨਹੀਂ ਅਸੀਂ ਕੋਈ ਫੈਸਲਾ ਲੈਂਦੇ ਬਿਲਕੁਲ ਜਵਾਬ ਦੇ ਕਹੇ ਪੰਜਾਬ ਪੁਲਿਸ ਦੇ ਡੀਜੀਪੀ ਨੇ ਡੀਏ ਸਾਹਿਬ ਨੂੰ ਪਟਿਆਲੇ ਉਦੋਂ ਪਹਿਲਾਂ ਵੀ ਸਾਨੂੰ ਬੁਲਾਇਆ ਗਿਆ ਤੇ ਕੱਲ ਵੀ ਸਾਨੂੰ ਬੁਲਾਇਆ ਗਿਆ ਜੀ ਸਾਡਾ ਅੱਜ ਵੀ ਜਵਾਬ ਹੈ ਕੱਲ ਨੂੰ ਸਾਡਾ ਜਵਾਬ ਹੈ ਸਾਡਾ ਸੀ ਇੱਕ ਗੱਲ ਮੈਂ ਇੱਕ ਚਮੜਾਈ ਖਾ ਹਾਂ ਬੁੱਜੀ ਗੱਲ ਵੀ ਸਾਡੀ ਬਰਾਲੇ ਦੋ ਦਿਨ ਮੀਟਿੰਗ ਹੋਈ ਹੈ ਅਸੀਂ ਸਰਿਆਮ ਕਹਿੰਦੇ ਆ ਨਾ ਤਾਂ ਹੀ ਭਾਨੇ ਦੀ ਜ਼ਮਾਨਤ ਕਰਾਉਣੀ ਹੈ ਭਾਨ ਦੇ ਪਰਚੇ ਵੀ ਰੱਤ ਕਰਾਉਣੇ ਨੇ ਤੇ ਬਿਨਾਂ ਜ਼ਮਾਨਤ ਹੋਇਆ ਹਾਲ ਕੇ ਕਰੇ ਆਉਣੇ ਵੈਰੀ ਦਾ ਖਾਲਸਾ ਇਹਨਾਂ ਨੂੰ ਬੁਲਾ ਰਿਹਾ ਹੈ ਕਿ ਭਾਨੇ ਦੀ ਜ਼ਮਾਨਤ ਤੁਸੀਂ ਕਰਾ ਲਓ ਜੀ ਕੋ ਜਿਹੜਾ ਉੱਥੇ ADGP ਡੀਜੀਪੀ ਅਫਸਰ ਸੁਖਲਾ ਜਸਕਰਨ ਸਿੰਘ ADGP ਗਰੰਦਰ ਢਿੱਲੋਂ ਡੀਆਈਜੀ ਭੁੱਲਰ ਚਾਰ ਅਫਸਰ ਦਸਕਤ ਕਰਕੇ ਲਿੱਖਤੀ ਦੇਖੇ ਗਏ ਹੈ ਉਹਨਾਂ ਦੀ ਜ਼ਬਾਨ ਤੇ ਦੱਸਦਾ ਜੀ ਉਹਨਾਂ ਦੀ ਜ਼ਬਾਨ ਬਿਲਕੁਲ ਕਿੱਥੇ ਆ ਕੱਲ ਨੂੰ ਕੋ ਧਰ ਲੱਗਦੇ ਨੇ ਮੁਜਾਰੇ ਲੱਗਦੇ ਨੇ ਤਾਂ ਇੱਕ ਤੋਂ ਸੋਢਾ ਖੜੂ ਕਿਹੜਾ ਬੰਦਾ ਥੋੜੀ ਜ਼ਬਾਨ ਤੇ ਨਹੀਂ ਖੜ ਰੇ ਤਾ ਕੱਲ ਨੂੰ ਤੁਸੀਂ ਕੋਈ ਗੱਲਬਾਤ ਕਰਨੀ ਹੈ ਕਿਸੇ ਅਸੀ ਅਸੀ ਬੰਦਿਆਂ ਨਾਲ ਕੋ ਧਰਨਾ ਮੁਜਾਰਾ ਲੱਗਿਆ ਹੋਇਆ ਕੋ ਜਾ ਹੋਇਆ ਹੋਇਆ ਤੁਹਾਨੂੰ ਨਾਲ ਖੜੂ ਕੌਣ ਤੋਂ ਗੱਲ ਕੌਣ ਕਰਨ ਆਉ ਤੇ ਕਿਹੜੇ ਮੂੰਹ ਨਾਲ ਗੱਲ ਕਰਨਾ ਆਉਗੇ ਹਰਾਨੀ ਦੀ ਗੱਲ ਦੇਖੋ ਵੀ ਇੱਕ ਪਾਸੇ ਇਹ ਕਹਿ ਰਹੇ ਨੇ ਕਿ ਠੀਕ ਆ ਦਾਸ ਤੱਕ ਨੇ ਵੇੜ ਦਿਆਂਗੇ ਜਿੱਕਤੀ ਸੁਝਾਉ ਤਾਂ ਦੇ ਜਾਂਦੇ ਆ ਦੂਜੇ ਪਾਸੇ ਕਹਿੰਦੇ ਆ ਬਲਾਕ ਦੇ ਪ੍ਰਧਾਨ ਵਾਲਿਆਂ ਨੂੰ ਤੇ ਜਮਾਨਤ ਕਰ ਲਓ ਫੱਟ ਗਈ ਅਸ ਕੋਈ ਗੱਲ ਨਹੀਂ ਧਾਓ ਬਾਈ ਜ਼ਬਰਦ ਪਹਾਣੇ ਤੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦਸਤੀ ਦੀ ਕੌਣ ਦੋ ਅਸੀਂ 10 ਤੱਕ ਪਹਿਲਾਂ ਕੋਈ ਉੱਤੇ ਬਿਆਨਬਾਜ਼ੀ ਕੋਈ ਕਿੰਤੂ ਪ੍ਰਤੂ ਨਹੀਂ ਕਰਦਾ ਅੱਜ 10 ਤੱਕ ਉਹ ਰੁਕਾ ਦੇ। ਇਹ ਵਾਰੀ ਇਹ ਹੁੰਦਾ ਵੀ ਇਹ ਪਹਿਲੇ ਹੀ ਅਸੀਂ ਕਿਹੜਾ ਕੁਝ ਕਿਹਾ ਸੀ ਕਿ ਤੱਕਿਆ ਛੱਡਿਆ ਨਹੀਂ ਛੱਡਿਆ ਨਹੀਂ ਪਹਿਲੇ ਹੀ ਬਿਆਨਬਾਜ਼ੀ ਅਸੀਂ ਕੋਈ ਨਹੀਂ ਦੇਣੀ ਉੱਤੇ 10 ਤਰੀਕ ਤੱਕ ਦਾ ਸਮਾਂ ਤੋਂ ਹੀ ਲਿਆ 10 ਤੋਂ ਬਾਅਦ ਸਾਰੀਆਂ ਜਿੰਨੀਆਂ ਵੀ ਜੱਥੇਬੰਦੀਆਂ ਨੇ ਜਿੰਨੀਆਂ ਵੀ ਸ਼ਾਮਲ ਸੀਗੀਆਂ ਉਹਨਾਂ ਨੇ ਅਗੂ ਸਾਹਿਬਾਨ ਸੀ ਉਹਨਾਂ ਦੇ ਦਸਤਕਤ ਨੇ ਸਾਰਿਆਂ ਦਾ ਰਾਹ ਕਰਕੇ ਅਗਲਾ ਪੜਾਅ ਪੰਜਾਬ 'ਚ ਕਿਹੜਾ ਦੇਣਾ ਉਹ ਦੇਵਾਗੇ ਬਾਈ ਇਹ ਨਾਕੀ ਮਸਲਾ ਹੱਲ ਹੋਇਆ ਸਿਰੇ ਚੜਿਆ ਆ ਮੇਰਾ ਗਿਰ ਬੇਨਤੀ ਆ ਭਰਾ ਬਣ ਕੇ ਉਦੋਂ ਪੈਰ ਜੁੱਤੀ ਨਾ ਪਾਇਓ ਆ ਕੱਲਾ ਇਥੋਂ ਨਹੀਂ ਫਿਰ ਫਿਰ ਪੂਰੇ ਪੰਜਾਬ ਦੇ ਵਿੱਚ ਜਾ ਹੋਣੀ ਚਾਹੀਦਾ ਪੂਰਾ ਪੰਜਾਬ ਬੰਦ ਹੋਣਾ ਚਾਹੀਦਾ ਅਜੇ ਤਾਂ ਇਹ ਕਹਾਣੀ ਵਿੱਚ 체ਹੀ ਗੱਲ ਖੜਨੀ ਕਿ ਆ ਠੀਕ ਆ ਕੱਲਾ ਇਕੱਲੀ ਘਰ ਮੁਰੇ ਵਾਗੇ ਉੱਥੇ ਵਾਗੇ ਕੋਈ ਗੱਲ ਨਹੀਂ ਇਹ ਡਰਾਉਣਗੇ ਦਸਤ ਪਾਉਣਗੇ ਭੰਨਾਗੇ ਘੇਰਾ ਢੋਲੇ ਘੇਰੇ ਢੋੜਾਗੇ ਸਾਰੇ ਦਸਤਾਂ ਦੇ ਜਰਾ ਦੇ ਸੋ ਮੇਰਾ ਫਿਰ ਤੁਹਾਨੂੰ ਬੇਨਤੀ ਆ ਦਸ ਤੱਕ ਆਪਾਂ ਕੋਈ ਬਿਆਨ ਬਾਜੀ ਅਸੀਂ ਚੁੱਪਾਂ ਸਾਡੇ ਖਿਲਾਫ ਵੀ ਬਥੇਰਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਕੁਝ ਬਿਕਾਊ ਪੱਤਰਕਾਰਾਂ ਵੱਲੋਂ ਕੁਝ ਇਹਨਾਂ ਦੇ ਬੰਦਿਆਂ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਡੇ ਖਿਲਾਫ یوں ਆਏ ਆਏ ਆ ਅਸੀਂ ਕਿਸੇ ਦਾ ਕੋਈ ਜਵਾਬ ਨਹੀਂ ਦੇਣਾ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਆਪਸ ਵਿੱਚ ਇਹ ਫੁੱਟ ਪਵੇ ਇਹ ਫਿੱਕ ਪਵੇ ਇਹ ਕੋਸ਼ਿਸ਼ਾਂ ਵੀ ਹੁੰਦੀਆਂ ਨੇ ਇਹ ਵੀ ਕਰਦੇ ਆ ਇਹਨਾਂ ਨੂੰ ਕੁਝ ਹੋਰ ਕਹਿੰਦੇ ਆ ਮੇਰੇ ਅੱਗੇ ਨਾ ਕੋਈ ਪੁਲਿਸ ਅਫਸਰ ਗੱਲ ਕਰਦਾ ਹੋਰ ਕਹਿੰਦਾ ਹੈ ਕਾਰਜ ਕਰਨ ਕਰਦੇ ਆ ਉਸ ਵਿੱਚ ਇਹ ਵੀ ਬਹੁਤ ਇੱਕ ਤੁਹਾਨੂੰ ਹੋਰ ਦੱਸਣਾ ਹੈ ਇੱਕ ਪੁਲਿਸ ਦਾ ਬੜਾ ਇਹ ਪੁਰਾਣਾ ਹੰੜਿਆ ਵਰਤਿਆ ਇੱਕ ਤਰੀਕਾ ਹੈ ਅੱਡ ਡੋਡੀ ਬੰਦੇ ਦਾ ਡੋਡੀ ਅਫਸਰ ਗੱਲ ਚਲਾ ਲੈਂਦੇ ਆ ਪਰਵਾਰ ਨਾਲ ਅੱਡ ਇੱਕ ਤਰ ਨਾਲ ਅੱਡ ਦੂਜੀ ਤਰ ਨਾਲ ਵੀ ਜਿਹੜਾ ਬੰਦਾ ਥੜਕ ਗਿਆ ਜਿਹੜਾ ਬੰਦਾ ਹੁਣ ਦਬਦਾ ਉਸ ਬੰਦੇ ਨੂੰ ਇਹ ਆਪਣੇ ਪਾਲੇ ਚ ਕਰਕੇ ਇਹ ਕਹਿੰਦੇ ਆ ਦੂਜੇ ਨੂੰ ਕਹਿੰਦੇ ਆ ਤੁਸੀਂ ਐਵੇਂ ਰੌਲਾ ਪਾਈ ਜੰਨੇ ਆ ਉਹਦਾ ਮੰਨ ਗਏ ਯਾਰ ਜਿਵੇਂ ਲੰਕਤੀ ਵਾਲੇ ਕੱਟ ਤੇ ਵੀ ਮੁੰਡਿਆਂ ਨੂੰ ਇਹ ਕਿਹਾ ਗਿਆ ਉਥੇ ਲੱਖਾਂ ਦਾ ਸਹਿਮਤ ਹੋ ਗਿਆ ਤੁਸੀਂ ਕਿਉਂ ਆਗੇ ਆਹੀ ਵਰਤਾਨ ਦੇ ਨਾਲ ਹੁਣ ਸਿਰਜ ਆਪਣੇ ਵੀਡੀਓ ਤੇ ਆਪਣੇ ਬੰਦਿਆਂ ਦੁਆਰਾ ਫੇਰ ਉਹ ਤਾਂ ਐ ਹੋ ਗਿਆ ਉਹ ਐ ਹੋ ਗਿਆ ਉਹਨੇ ਕਲਿਆਣੇ ਸੰਭੱਤਾ ਕਰ ਲਿਆ ਹਲਕ ਮੈਂ ਤੁਹਾਨੂੰ ਅੱਜ ਦੱਸਦਾ ਜਿਹੜਾ ਵੀ ਤਿੰਨ ਤਰੀਕ ਨੂੰ ਗੱਲਬਾਤ ਹੋਈਆਂ ਸਾਰਾ ਨਗਰ ਖੜਾ ਜੁਰੀਆਂ ਨਾਲੇ ਖੜਿਆ ਸਰਪੰਚ ਖੜਾ ਪਰਿਵਾਰ ਖੜਾ ਮੇਰਾ ਇਕੱਲੇ ਦਾ ਫੈਸਲਾ ਨਹੀਂ ਸੀ ਉਹ ਜਥੇਬੰਦਾਂ ਦੇ ਆਗੂਆਂ ਦੇ ਦਸਤਾਤਾ ਸਾਰਿਆਂ ਦੇ ਤੇ ਸਾਰਿਆਂ ਦੀ رائے ਦੇ ਨਾਲ ਮੀਟਿੰਗ ਕਰਕੇ ਫੈਸਲਾ ਫੇਰ ਦਿਆਂ ਸੀ ਹਾਂ ਬੋਲਿਆ ਮੈਂ ਬੋਲਿਆ ਮੈਂ ਵੀ ਆ ਉਦੋਂ ਪਰ ਕਾਕੇ ਕੋੜ ਨਹੀਂ ਬੋਲਿਆ ਸਦੀਰ ਖੂਲ ਨਹੀਂ ਬੋਲਿਆ ਪਰ ਇਹ ਸਾਰਾ ਵਰਤਾਂਤ ਕਿਵੇਂ ਸਿਰਜਣਾ ਇੱਕ ਬੰਦੇ ਨੇ ਗੱਲ ਸਿੱਟ ਦਿਓ ਕਿ ਇਹ ਆਏ ਆ ਕਿ ਕੱਲ ਨੂੰ ਦੁਬਾਰੇ ਮਾਹੌਲ ਨਾ ਥਰ ਸਕੀ ਇਹੀ ਤਾਂ ਤਰੀਕਾ ਹੁੰਦਾ ਹੈ ਇਹ ਪਹਿਲਾਂ ਵੀ ਤਰੀਕਾ ਵਰਤਦੇ ਨੇ ਹੁਣ ਵੀ ਉਹੀ ਤਰੀਕਾ ਵਰਤਦੇ ਨੇ ਵੀ ਆਪਸ ਵਿੱਚ ਬੰਦਿਆਂ ਨੂੰ ਪਾੜ ਦਿਓ ਲੜਾ ਦਿਓ ਉਹਦੇ ਖਿਲਾਫ ਜਾਣ ਦੇਵੇ ਉਹ ਉਹਦੇ ਖਿਲਾਫ ਜਾਣ ਦੇਵੇ ਮੈਂ ਜਿੰਨੇ ਵੀ ਮੇਰੇ ਭਰਾ ਦੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕੋਈ ਬਿਆਨਬਾਜ਼ੀ 10 ਤੋਂ ਪਹਿਲਾਂ ਨੂੰ ਆਪਾਂ ਨੂੰ ਕਰਨ ਦੀ ਲੋੜ ਨਹੀਂ 10 ਤਰੀਕ ਨੂੰ 10 ਤੋਂ ਬਾਅਦ ਜੇ ਕੋਈ ਗੱਲਬਾਤ ਨਹੀਂ ਆਪਣੀ ਸਿਰੇ ਚੜਦੀ ਤਾਂ ਨਾਲ ਦੀ ਨਾਲ ਕੋਈ ਬਰਾਮ ਦੇਵਾਂਗੇ ਉਦੋਂ ਬੈਰਜਤੀਨਾ ਪਾਇਓ ਉਹ ਕੀ ਦੇਵਾਂਗੇ ਉਹ ਸਾਰਿਆਂ ਜਿਹੜੇ ਬੰਦਗਣਾ ਰਾਏ ਕਰਕੇ ਵਿਚਾਰ ਕਰਕੇ ਸਾਂਝੇ ਤੌਰ ਤੇ ਕੋਈ ਬਰਾਮ ਦਿੱਤਾ ਜਾਊਗਾ ਕਹਿੰਦਾ ਬਤ ਉਹਰੇ ਕੀ ਨੌਜ ਰੋ ਜੀ ਪਹਿਲਾਂ ਮੀਟਿੰਗ ਕਰਕੇ ਆਪਾਂ ਦੋਪਹਿਰ ਆ ਕੋਈ ਨਹੀਂ ਆਪਾਂ ਜਦੋਂ ਵੀ ਮੀਟਿੰਗ ਹੋਈ ਆਪਾਂ ਕਰ ਲਾਂਗੇ ਨੌਦਾਰ ਨੂੰ ਜਦੋਂ ਵੀ ਕਰਨੀਏ ਕਦੋਂ ਵੀ ਕਰ ਲਈਓ ਆਪਣੇ ਸਿਰ ਤੇ ਆ ਉਹ ਕਰਕੇ ਮੀਟਿੰਗ ਵਗੈਰਾ ਜੋ ਵੀ ਅਸੀਂ ਕਰਨਾ ਉਹ ਸਾਰਾ ਤੁਹਾਨੂੰ ਦੱਸ ਦਿਆਂਗੇ ਪਰ ਅਸੀਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਵੀ ਅਸੀਂ ਤਾਂ ਤੁਹਾਡਾ ਬੰਦਾ ਛੱਡ ਰਿਹਾ ਤੁਸੀਂ ਬਿਨਾਂ ਗੱਲ ਤੋਂ ਰੌਲਾ ਪਾਇਆ ਆ ਮਸਲਾ ਸਿਰਫ ਅੱਜ ਤਾਂ ਬੁਨੇ ਆ ਕਿਉਂਕਿ ਜੋ ਤੁਸੀਂ ਠੱਕਾ 307 ਰਾਤ ਦਾ ਕਰਦਾ ਪਰਚਾ ਦੇ ਕੇ ਪਰਿਵਾਰ ਤੇ ਭੈਣਾਂ ਤੇ ਸਾਡੇ ਤੇ ਪੰਚਾਇਤ ਤੇ ਬਾਪੂ ਤੇ ਛੱਡੇ ਕੋਈ ਨਹੀਂ ਸਾਰੇ ਵਿੱਚ ਵੜਤੇ ਇਹ ਤਾਂ ਬੁਨੇ ਕੋਈ ਗੱਲ ਨਹੀਂ ਪਰਚੇ ਲੜਦਿਆਂ ਦੇ ਪੈਂਦੇ ਹੀ ਹੁੰਦੇ ਆ। ਇਹੀ ਕੁਛ ਹੁੰਦਾ ਸੀ ਹਸਸਾ ਹੋਰ ਕੀ ਹੁੰਦਾ। ਤੇ ਜ਼ਬਰ ਵੀ ਇੱਥੇ ਰਾਜੇ ਕਰਦੇ ਹੀ ਆਏ। ਰਾਜੇ ਸੀ ਮੁਕੱਦਮ ਕੁੱਤੇ ਇਹ ਚੱਲਦਾ ਹੀ ਆਇਆ। ਕੋਈ ਗੱਲ ਨਹੀਂ ਅੱਜ ਤੂੰ ਰਾਜੇ ਜ਼ਬਰ ਕਰ ਰਹੇ ਹੈ ਤੇ ਪਰਜਾ ਸਦਾ ਨਹੀਂ ਚੱਲਦੀ ਹੁੰਦੀ। ਇਹ ਬਹੁਤ ਵੱਡਾ ਭਲੇਖਾ ਪਤਾ ਨਹੀਂ ਕਿਹੜੇ ਤਰੀਕੇ ਜੇ ਸਲਾਹਕਾਰ ਨੇ ਜਿਹੜੇ ਆ ਜੀ ਪੁੱਠੀ ਸਲਾਹ ਦਿੰਦੇ ਆ ਉਹਨੂੰ ਫੜ ਕੇ ਅੰਦਰ ਕਰ ਦਿਓ ਜੀ ਐਂ ਦਬਜੂ ਆਵਾਜ਼ ਉਹਨੂੰ ਫੜ ਕੇ ਅੰਦਰ ਕਰ ਦਿਓ ਐਂ ਦਬਜੂ ਆਵਾਜ਼ ਕਿੰਨੇ ਦੀ ਆਵਾਜ਼ ਦਬ ਦਿੰਗਾ। ਇਹ ਸਾਰਾ ਪੰਜਾਬ ਹੀ ਇਹੋ ਜਿਹਾ ਏ ਧਰਤੀ ਜੀ ਇਸ ਤਰ੍ਹਾਂ ਦਾ ਤੱਤ ਹੈ ਕਿਹਨੂੰ ਕਿਹਨੂੰ ਦੱਬ ਦੇਗਾ ਤੈਨੂੰ ਕਿੰਨਾ ਕ ਦੱਬਿਆ ਤੈਨੂੰ ਕਿੰਨਿਆ ਕਿਨੇ ਦੱਬਿਆ ਦੱਸ ਦੇ ਮੈਨੂੰ ਤੂੰ ਆਰ ਸਿਮਰਤ ਕੌਰ ਨੂੰ ਸਿਮਰੋ ਭਾਬੀ ਸੁਖਵੀਰ ਬਾਦਲ ਨੂੰ ਇਹ ਮੰਦਬੁੱਧੀ ਬੱਚਾ ਹੈ ਇਹ ਗੱਲਾਂ ਨਾਲ ਬਾਰੇ ਕਿਸੇ ਦੇ ਕੈਪਟਨ ਦੀ ਦਾੜ੍ਹੀ ਤੇ ਤੰਜ ਕਾਦਾ ਰਿਹਾ ਹੈ ਕੈਪਟਨ ਦੀ ਪੰਜਾਬੀ ਬਾਰੇ ਬੋਲਦਾ ਰਿਹਾ ਹੈ ਇਹ ਪੰਜਾਬੀ ਐ ਪਾਉਂਦਾ ਪੰਜਾਬੀ ਐ ਪਾਉਂਦਾ ਕਿ ਕਲੀ-ਕਲੀਰ ਦੀ ਪੱਗ ਸੁਖਵੀਰ ਦੀ ਚਿੱਟਾ ਮੇਰੇ ਭਾਈ ਦਾ ਉਹ ਕਹਿੰਦਾ ਤੂੰ ਸੁਣਾਉਂਦਾ ਰਿਹਾ ਤੈਨੂੰ ਕਿੰਨਾ ਕ ਦੱਬਿਆ ਭਾਈ ਰੂਸਾ ਦਾ ਯਾਰ ਹੈ ਜੀ ਕੈਪਟਨ ਫਲਾਨਾ ਇਹਨੂੰ ਕਿੰਨਾ ਲੰਮਾ ਪਾਇਆ ਕਿ ਲੱਗ ਤਰੀਆਂ ਵੀਡੀਓ ਬਣਾਈਆਂ ਨੇ ਕੁੱਟ ਕੇ ਠਾਣੇ 'ਚ ਸੀਆਈ ਦੇ ਵਿੱਚ ਤੇ ਕਿੰਨੇ ਪਰਚੇ ਲਿੱਤੇ ਜਦ ਰੇਤੇ ਉਹ ਲਗਿਆ ਉਹਦੇ ਦਿਨ ਤੂੰ ਤੂੰ ਜੇ ਕਹਿੰਦਾ ਰਿਹਾ ਕਿ ਲੋਕਾਂ ਨੂੰ ਬੋਲਣ ਲਾਇਆ ਪਰ ਬੋਲਣ ਨਾਲੇ ਬਰਦਾਸ਼ਤ ਨਹੀਂ ਹੁੰਦੇ ਯਾਰ ਕੋਈ ਗੱਲ ਨਹੀਂ ਸਮਾਂ ਬਹੁਤ ਫਲਵਾਨ ਹੁੰਦਾ ਹੈ ਸਮਾਂ ਹਰ ਚੀਜ਼ ਦਾ ਹਿਸਾਬ ਲੈਂਦਾ ਹੈ ਵਕਤ ਲੱਗ ਜਾਂਦਾ ਹੈ ਪਰ ਇਹ ਸਾਰੇ ਹਿਸਾਬ ਦਾ ਆਪਾਂ ਸੇਥੀ ਦੇਣੇ ਪੈਣਗੇ ਕੋਈ ਕਰਨੀ ਲਾਜ ਔਰ ਜਿੰਨਾ ਡੱਲ ਵਾਲਾ ਜੋਰ ਉਹ ਤੂੰ ਬਲਾ ਲਾ ਡੀ ਚੋਟੀ ਦਾ ਸੱਟ ਦੇ ਜਿਹੜਾ ਜੀ ਕਰਦਾ ਚੱਕ ਸੱਟ ਲਾਦਾ ਇਹ ਪੰਜਾਬ ਦੇ ਲੋਕ ਤੇਰਾ ਮੂੰਹ ਤੋੜ ਜਵਾਬ ਦੇਣਗੇ ਯਾਰ ਵਾਹਿਗੁਰੂ ਜੀ ਖਾਲਸਾ ਜੀ